ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਨੇ ਸਾਰਿਆਂ ਦੇ? ਤੁਹਾਡਾ HS pet vlogs ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਆਪਣਾ ਵਲੌਗ ਫੇਰ ਕੰਟੀਨਿਊ ਅੱਜ ਤੋਂ ਫੇਰ ਚੱਲੂਗਾ ਸ਼ਾਮ ਤੱਕ। ਸੋ ਗਾਇਸ, ਆਹ ਦੋ ਚਾਰ ਦਿਨ ਆਪਣੇ ਵਲੌਗ ਥੋੜ੍ਹੇ ਜਿਹੇ ਘੱਟ ਆ ਰਹੇ ਨੇ, 6-6 ਮਿੰਟਾਂ ਦੇ, ਕਿਉਂਕਿ ਥੋੜ੍ਹਾ ਜਿਹਾ ਘਰ 'ਚ ਪ੍ਰੋਗਰਾਮ ਸੀ, ਉਹ ਤੁਹਾਨੂੰ ਦੱਸਿਆ ਹੋਇਆ ਸੀ। ਸੋ ਆਪਣਾ ਆਲਮੋਸਟ ਅੱਜ ਖਤਮ ਹੋ ਜਾਣਾ। ਅੱਛਾ, ਤੇ ਕੱਲ੍ਹ ਤੋਂ ਆਪਾਂ ਫ੍ਰੀ, ਫੇਰ ਆਪਣੇ ਵਲੌਗ ਥੋੜ੍ਹੇ ਆ ਜਾਣਗੇ, ਲੰਬੇ ਹੋ ਜਾਇਆ ਕਰਨਗੇ। ਸੋ ਪਹਿਲਾਂ ਤਾਂ ਆਪਾਂ ਬੈਂਚ ਲਾ ਲਈਏ। ਸੋ ਇੱਕ ਬੈਂਚ, ਕਿਉਂਕਿ ਫੇਰ ਇਹਨਾਂ ਨੂੰ ਖੁੱਲ੍ਹੇ ਛੱਡ ਦਾਂਗੇ, ਫੇਰ ਆਪਦਾ ਦਾਣਾ ਪਾਣੀ। ਸੋ ਮੈਂ ਤੇ ਗੁਰਤਾਜ ਤੈਨੂੰ ਇੱਕ ਵਾਰੀ ਇੱਥੇ ਬੈਂਚ ਲਾ ਕੇ ਮਿਲਦੇ ਆਂ। ਸੋ ਇੱਥੇ ਬੈਂਚ ਨਹੀਂ ਲੱਗਾ, ਬੈਂਚ ਲਾ ਕੇ ਮਿਲਦੇ ਆਂ ਤੇ ਫੇਰ ਇਹਨਾਂ ਨੂੰ ਖੁੱਲ੍ਹੇ ਛੱਡਦੇ ਆਂ ਜੀ। ਗਾਇਸ, ਹੁਣ ਸੈੱਟ ਕਰਤਾ। ਇਹਦੇ ਨਾਲ ਇਹ ਕਿ ਸਾਰੇ ਕੋਠੇ ਤੇ ਖਲਾਰਾ ਨਹੀਂ ਪੈਂਦਾ, ਉਹ ਓਨੇ ਕੁ ਏਰੀਏ 'ਚ ਰਹਿੰਦੇ। ਸੋ ਕਿੱਡੇ ਉਤਾਵਲੇ ਹੋਏ ਪਏ ਨੇ। ਸੋ ਹਾਂਜੀ ਗਾਇਸ, ਹੁਣ ਆਪਾਂ ਕਿਹਾ ਸਾਰੇ ਅੰਦਰ ਤਾੜ ਤੇ ਆ ਤੇ ਆਹ ਇੱਕ ਬਾਹਰ ਰਹਿ ਗਿਆ, ਇਹਨੂੰ ਮੈਂ ਵੇਖਿਆ ਨਹੀਂ, ਕਿਤੇ ਥੱਲੇ ਵੜ ਗਿਆ। ਇਹੋ ਜੇ ਮੈਂ ਬਾਈ ਚਾਂਸ ਥੱਲੇ ਚਲ ਜਾਂਦਾ ਤੇ ਇਹਨੇ ਉੱਤੇ ਹੀ ਬੈਠੇ ਰਹਿਣਾ ਸੀ। ਸੋ ਕਿੱਡੇ ਅਰਮਾਨ ਨਾਲ ਐਂ ਬੈਠੇ, ਕੋਈ ਐਂ ਲਾਈਨ 'ਚ ਬੈਠੇ ਜਿਵੇਂ ਮੱਝਾਂ ਨਹੀਂ ਬੈਠੀਆਂ। ਸੋ ਪੱਖੇ ਦਾ ਆਨੰਦ ਲੈ ਰਹੇ। ਕੱਲ੍ਹ ਦੀ ਵਾਹਵਾ ਇੱਥੋਂ ਗਰਮੈਸ਼ ਵੀ ਘਟੀ, ਨਹੀਂ ਤਾਂ ਸਮੈਲ ਵਗੈਰਾ ਵਾਹਵਾ ਆਉਣ ਲੱਗ ਪਈ ਸੀ। ਸੋ ਹੁਣ ਇਹਨੂੰ ਵੀ ਇਹ ਮੈਨੂੰ ਅੰਦਰ ਤਾੜਨ, ਪਰ ਇਹਨਾਂ ਨੂੰ ਬਾਹਰ ਹੀ ਰੱਖਾਂਗੇ ਕਿੰਨਾ ਚਿਰ। ਹਾਂਜੀ ਗਾਇਸ, ਹੁਣੇ ਪੱਖਾ ਲੱਗਾ ਸੀ ਇਹਨਾਂ ਨੂੰ, ਜਿਵੇਂ ਕਿ ਤੁਹਾਨੂੰ ਵਲੌਗ 'ਚ ਪਤਾ ਲੱਗ ਹੀ ਨਾ ਪੱਖਾ ਲਾ ਕੇ ਗਏ ਹਾਂ। ਸੋ ਪੱਖਾ ਇਹਨਾਂ ਦਾ ਰੱਖਤਾ ਅੰਦਰ, ਕਿਉਂਕਿ ਮੌਸਮ ਇੱਧਰ ਰੱਖੋ, ਤੁਸੀਂ ਚੈੱਕ ਕਰ ਸਕਦੇ ਜੇ, ਫੇਰ ਅੱਜ ਮੌਸਮ ਖਰਾਬ ਹੋ ਗਿਆ ਵਾ, ਮਤਲਬ ਹਵਾ ਚੱਲ ਰਹੀ ਹੈ। ਕੀ ਲਾਉਣੀਆਂ ਵਾ?
ਲਾ ਦਿੰਨੇ ਆ।
ਉਹ ਨਹੀਂ ਨਹੀਂ, ਲੋੜ ਹੀ ਨਹੀਂ ਆ ਇਹ ਮੌਸਮ।
ਧੁੱਪ ਆ ਗਈ ਤੇ ਫੇਰ।
ਕੋਈ ਨਹੀਂ, ਫੇਰ ਆ ਜਾਂਗੇ। ਰਹਿਣ ਦੇ, ਰਹਿਣ ਦੇ, ਕੋਈ ਨਾ। ਨਹੀਂ ਨਹੀਂ। ਸੋ ਅੱਜ ਸ਼ਾਮ ਨੂੰ ਇੱਕ ਤੇ ਗਾਇਸ ਇਹਨਾਂ ਦੇ ਆਪਾਂ ਕੇਜ ਦੀ ਸਫਾਈ ਜ਼ਰੂਰ ਕਰਨੀ ਆ, ਕਿਉਂਕਿ ਇਹਨਾਂ ਨੇ ਬਹੁਤ ਬੁਰਾ ਹਾਲ ਬਣਾਇਆ ਇਹਦਾ। ਬਾਹਰ ਨਾ ਕੱਢੀਂ, ਬਾਹਰ ਨਾ ਕੱਢੀਂ ਓਏ।
ਭਾਈ, ਪਾਣੀ ਨਹੀਂ ਹੈਗਾ ਉਹਨਾਂ ਦਾ।
ਪਾਣੀ ਭਰਿਆ ਏ, ਪੀ ਗਏ ਆ? ਖੋਲ੍ਹਣ ਲੱਗਾ, ਕਿਉਂਕਿ ਮੌਸਮ ਤੁਹਾਨੂੰ ਜਿਵੇਂ ਦੱਸਿਆ ਕਿ ਬਹੁਤ ਵਧੀਆ ਵਾ, ਤੇ ਇਸ ਕਰਕੇ ਇਹਨਾਂ ਨੂੰ ਆਪਾਂ ਖੁੱਲ੍ਹੇ ਛੱਡ ਦਿੰਦੇ ਆਂ। ਫੀਡ ਇਹਨਾਂ ਨੂੰ ਪਾਈ ਹੋਈ ਆ, ਉਹ ਉਹਦੇ 'ਚ ਪਾਈ ਵੀ ਹੋਈ ਆ ਫੀਡ ਆ, ਉਹ ਹੈ, ਉਹ ਜਿੱਥੇ ਚੁਗਣ ਲੱਗ ਪੈਣੀ ਇਹਨਾਂ। ਇੱਕ ਕੰਮ ਕਰ ਬਸ ਤੂੰ, ਉਹ ਜਿਹੜੀ ਲੱਕੜ ਦੀ ਹੈ ਨਾ, ਉਹ ਇੱਥੇ ਵਿੱਚ ਕਰ ਲਿਆ ਕੇ ਰੱਖ ਦੇ।
ਸੋ ਹਾਂਜੀ ਗਾਇਸ, ਹੁਣ ਇਹਨਾਂ ਨੂੰ ਆਪਾਂ ਖੁੱਲ੍ਹੇ ਛੱਡਤਾ, ਇਸ ਤਰ੍ਹਾਂ ਹੀ ਸ਼ਾਮ ਤੱਕ ਖੁੱਲ੍ਹੇ ਰਹਿਣਗੇ। ਸੋ ਜਿੰਨਾ ਚਿਰ ਮੌਸਮ ਸਹੀ ਆ, ਜੇ ਵਿੱਚ ਧੁੱਪ ਲੱਗ ਗਈ ਫੇਰ ਆਪਾਂ ਇਹਨਾਂ ਨੂੰ ਅੰਦਰ
A few moments later.
ਹਾਂਜੀ ਗਾਇਸ, ਸ਼ਾਮ ਹੋ ਚੁੱਕੀ ਸੀ। ਸੋ ਸੂਰਜ ਅਜੇ ਵੀ ਹੈਗਾ ਵਾ, ਪਰ ਅੱਜ ਆਪਾਂ ਥੋੜ੍ਹਾ ਜਿਹਾ ਟਾਈਮ ਨਾਲ ਉੱਪਰ ਆ ਗਏ ਹਾਂ। ਸੋ ਅੱਜ ਇਹਨਾਂ ਨੂੰ ਆਪਾਂ ਪਾਇਆ ਏ ਸ਼ਿਮਲਾ ਮਿਰਚ ਪਾਈ ਨਾ ਗੁਰਤਾਜ?
ਸ਼ਿਮਲਾ ਮਿਰਚ ਤੇ ਛੋਲਿਆਂ ਦੇ ਦਾਣੇ।
ਹਾਂਜੀ, ਸ਼ਿਮਲਾ ਮਿਰਚ ਤੇ ਇਹਨਾਂ ਨੂੰ ਛੋਲਿਆਂ, ਜਿਵੇਂ ਭੁੱਜੇ ਛੋਲਿਆਂ ਦੇ ਉੱਪਰਲੇ ਉਹ ਪਾਏ ਸੀ। ਸੋ ਉਹ ਵੀ ਇਹ ਖੁਸ਼ ਹੋ ਕੇ ਖਾਂਦੇ ਵਾ। ਤੇ ਆਹ ਫੀਡ ਪਾਈ ਏ, ਨਿੱਕਿਆਂ ਨੂੰ ਪਾਈ ਸੀ।
ਹਾਂ।
ਤੇ ਸਰਤਾਜ ਭਾਈ ਆਪਣਾ ਫੇਰ ਲੈਣ ਗਿਆ ਵਾ, ਉਹ ਲੈਣ ਗਿਆ ਪੱਠੇ। ਸੋ ਵੇਖੋ, ਤੁਹਾਨੂੰ ਨਜ਼ਰ ਆਉਂਦਾ ਹੋਊਗਾ ਇਹ ਤੇ ਹੋਰ ਰਾਜਾ ਵੀਰ, ਇਹ ਦੋਵੇਂ ਪੱਠੇ, ਉਹ ਤੇ ਪੱਠੇ ਲੈਣ ਗਿਆ। ਚਲੋ ਹੁਣ ਆਪਾਂ ਨਾਲੇ ਅਕ cage ਸਾਫ਼ ਕਰਦੇ ਆਂ, ਕਿਉਂਕਿ ਇੱਧਰ ਦੇਖੋ cage ਦਾ ਕੀ ਹਾਲ ਬਣਾਇਆ ਇਹਨਾਂ ਨੇ। ਬਹੁਤ
Oh my God! Wow!
ਜ਼ਿਆਦਾ ਬੁਰਾ ਹਾਲ ਕੀਤਾ ਹੈ। ਸੋ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਬਹੁਤ ਜ਼ਿਆਦਾ ਇਹਨਾਂ ਖਲਾਰਾ ਪਾਇਆ। ਸੋ ਹਾਂਜੀ ਗਾਇਸ, ਲੈ ਕੇ ਆ ਚੁੱਕਿਆ ਸੋ ਹਰਾ ਘਾਹ। ਸੋ ਇਹਨਾਂ ਨੂੰ ਪਤਾ ਲੱਗ ਗਿਆ। ਸੋ ਪਾ ਦੇ ਬਸ, ਕਹੀਂ ਖਿਲਾਰ ਦੇ। ਓਏ, ਉੱਤੇ ਨਾ ਖਿਲਾਰ, ਉੱਤੇ ਨਾ ਖਿਲਾਰ, ਉੱਤੇ ਨਾ। ਓਏ, ਥੋੜ੍ਹਾ ਉੱਧਰ ਸੁੱਟ ਦੇ ਇਹਨੂੰ ਕਹੀਂ। ਹਾਂਜੀ, ਗੁਰਤਾਜ ਮੇਰੇ ਨਾਲ ਕਰਾਉਣ ਲੱਗਾ ਜੀ ਤੇ cage ਸਾਫ਼, ਕਿਉਂਕਿ ਇੱਕ ਇਹਨਾਂ ਦੀ ਉਹ ਬਹੁਤ ਜ਼ਿਆਦਾ ਸਮੈਲ ਚੜ੍ਹਨ ਡਈ ਹੈ। ਜਾਂ ਐਂ ਕਰ ਗੁਰਤਾਜ, ਪਰਨਾ ਲੈ ਆ, ਪਰਨਾ ਇੱਕ ਲੈ ਆ, ਸੋ ਮੂੰਹ ਆਪਣਾ ਕਵਰ ਕਰਕੇ, ਹੈਂ, ਲੈ ਆ, ਉਹ ਤੈਨੂੰ ਵਲੇਟ ਦਾਂਗੇ, ਕੋਈ ਨਹੀਂ ਆਪਾਂ। ਸੋ ਪਰਨਾ ਲੈ ਆ। ਉਹ ਲਿਆਓ, ਪਹਿਲਾਂ ਇਹਦੇ ਅੰਦਰੋਂ ਕੱਢ ਲਈਏ ਤਰਪਾਲਾਂ ਜਿਹੀਆਂ। ਅੱਜ ਤਾਂ ਕਾਫੀ ਹੱਦ ਤੱਕ ਸੁੱਕ ਗਈਆਂ, ਸੋ ਇਸ ਕਰਕੇ ਸਮੈਲ ਵੀ ਘੱਟ ਆ। ਸੋ ਗਾਇਸ, ਇਹਨਾਂ ਦਾ ਪੱਖਾ ਇਸੇ ਕਰਕੇ ਲਾਤਾ ਸੀ ਕਿ ਜਿੰਨੀ ਵੀ ਮਿੱਠਾਂ ਸਾਰੀਆਂ ਸੁੱਕ ਜਾਣ ਤੇ ਇੱਕ ਜਿਹੜਾ ਵੀ ਇਹਨਾਂ ਦੀ ਹਵਾ ਉਹ ਕ੍ਰਾਸ ਹੁੰਦੀ ਰਵੇ। ਇਕੱਠੀ ਕਰਕੇ ਕੱਢ ਲਈ। ਹਾਂਜੀ ਗਾਇਸ, ਪਹਿਲਾਂ ਇੱਕ ਵਾਰੀ ਇਹਨਾਂ ਨੂੰ ਸਾਈਡ ਤੇ ਕਰ ਲਈਏ ਮਾੜਾ ਜਿਹਾ। ਸੋ cage ਰੁਕ ਜਾ, ਰੁਕ ਜਾ, ਰੁਕ ਜਾ, ਪੁੱਠਾ ਕਰ ਲਿਆ। ਸੋ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸੋ ਥੱਲੇ ਲੱਕੜ ਤੇ ਜਿਵੇਂ ਕਹਿੰਦੇ ਲੱਕੜ ਖਰਾਬ ਹੋ ਗਈ ਆ, ਪਰ ਲੱਕੜ ਵੈਸੇ ਤਾਂ ਸਹੀ ਆ, ਕੋਈ ਇਹਦਾ ਉਹ ਨਹੀਂ ਹੋਇਆ, ਬਸ ਠੀਕ ਹੈ, ਕੋਈ ਚੱਕਰ ਨਹੀਂ। ਸੋ ਗਾਇਸ, ਇੱਕ ਤੁਹਾਨੂੰ ਦੱਸ ਦਿਓ ਕਿ ਆਪਾਂ ਕੇਜ ਦਾ ਮੂੰਹ ਐਂ ਨੂੰ ਰੱਖੀਏ ਜਾਂ ਐਂ ਨੂੰ ਹੀ ਰੱਖੀਏ, ਜਿਵੇਂ ਪਹਿਲਾਂ ਵਾਲਾ ਸਹੀ ਆ ਕਿ ਆਪਾਂ ਇੱਧਰ ਨੂੰ ਕਰ ਦਈਏ?
ਇੱਧਰ ਨੂੰ ਕਰ
ਕਮੈਂਟ 'ਚ ਦੱਸ ਦਿਓ। ਹੈਂ?
ਉੱਧਰ ਨੂੰ ਕਰ ਦਾਂਗੇ ਯਾਰ।
ਉਧਰ ਨੂੰ ਕਰਨਾ?
ਐ।
ਨਹੀਂ ਤੇ ਉੱਥੇ
ਨਾਲੇ ਉਹ ਹਵਾ ਵੀ ਸਾਰੀ ਕ੍ਰੋਸ ਹੋ ਜੂਗੀ ਪਿੱਛੋਂ ਦੀ ਆਦੂ।
ਨਹੀਂ ਤੇ ਉਹ ਨਾ ਲਾ ਲਈਏ।
ਕਿਵੇਂ?
ਉਹ ਉੱਥੇ।
ਪਰ ਉੱਥੇ ਧੁੱਪ ਜ਼ਿਆਦਾ ਸਿੱਧੀ ਹੋਣੀ।
ਨਹੀਂ, ਨਹੀਂ, ਧੁੱਪ ਨਹੀਂ ਸਿੱਧੀ।
ਪਰ ਇਹ ਹੀ ਉੱਥੇ ਧੁੱਪ ਲੇਟ ਆਊਗੀ।
ਹੈਂ?
ਉੱਥੇ ਧੁੱਪ ਲੇਟ ਆਊਗੀ।
ਫੇਰ ਆਪਾਂ ਨੂੰ ਚਾਦਰਾਂ ਦਾ ਪੈਣਾ। ਸੋ ਹਾਂਜੀ, ਤੁਸੀਂ ਗਾਇਸ ਇੱਕ ਵਾਰੀ ਕਮੈਂਟਾਂ 'ਚ ਦੱਸ ਦਿਓ ਕਿ ਆਪਾਂ ਕੇਜ ਇੱਧਰ ਹੀ ਲਾਈਏ ਜਾਂ ਉੱਧਰ। ਸੋ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ। ਵੈਸੇ ਸਾਡਾ ਥੋੜਾ ਜਿਹਾ ਆਈਡੀਆ ਵਾ ਕਿ ਆਪਾਂ ਐਸ ਰੋਟ ਕਰ ਦਈਏ, ਪਰ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਸੋ ਹਾਂਜੀ ਗਾਇਸ, ਗੁਰਤਾਜ ਨੂੰ ਛੋਟੇ ਕਰਕੇ ਵਾੜਤਾ ਆਪਾਂ। ਸੋ ਇਹ ਵਾਹਵਾ ਆਪਣੀ ਹੈਲਪ, ਸਭ ਤੋਂ ਜ਼ਿਆਦਾ ਹੈਲਪ ਗੁਰਤਾਜ ਹੀ ਕਰਦਾ ਵਾ, ਕਿਉਂਕਿ ਆਪਣਾ ਤੇ ਤੁਹਾਨੂੰ ਪਤਾ ਹੀ ਆ, ਆਪਣੇ ਤੋਂ ਕਿੱਥੇ ਖੇਤ 'ਚ ਵੜਿਆ ਜਾਣਾ।
समझ रहे हो आप? समझ रहे हो ना?
ਆਪਣੇ ਤੋਂ ਕਿੱਥੇ ਖੇਤ 'ਚ ਵੜਿਆ ਜਾਣਾ। ਸੋ ਆਪਾਂ ਗੁਰਤਾਜ ਨੂੰ ਇੱਕ ਹਿਸਾਬ ਦਾ ਤਾੜਤਾ ਵਾ ਕੇਜ ਦੇ ਵਿੱਚ, ਜਾਂ ਆਪਾਂ ਇਹਨੂੰ ਚਿਟਕਣੀ ਲਾ ਦਈਏ ਅੰਦਰ ਹੀ। ਗੁਰਤਾਜ, ਤੈਨੂੰ ਅੰਦਰ ਹੀ ਰਹਿਣ ਦਈਏ। ਸੋ ਨਹੀਂ ਨਹੀਂ, ਆਪਣੇ ਨਾਲ ਪੂਰੀ ਹੈਲਪ ਕਰਾ ਰਿਹਾ, ਆਪਾਂ ਨਹੀਂ ਕਰਾਂਗੇ।
ਹੁਣ ਕਹਿ।
ਗੁਰਤਾਜ, ਸਮੈਲ ਤੇ ਚੜ੍ਹਦੀ ਨਹੀਂ ਪੂਰੀ?
ਨਹੀਂ ਨਹੀਂ, ਹਵਾ ਪੱਖਾ ਲਾਇਆ ਨਾ, ਨਹੀਂ ਹਵਾ ਸਮੈਲ ਨਹੀਂ ਹੈਗੀ।
ਗਾਇਸ, ਜਿੰਨਾ ਹੋਰ ਵੀਰਾਂ ਨੇ ਚਿਕਸ ਰੱਖੇ, ਉਹ ਗਰਮੀਆਂ 'ਚ ਜ਼ਰੂਰ ਪੱਖਾ ਜ਼ਰੂਰ ਇਹਨਾਂ ਨੂੰ ਲਾ ਦਿਆ ਕਰੋ। ਪਤਾ ਕੀ? ਸੋ ਹਾਂਜੀ ਗਾਇਸ, ਗੁਰਤਾਜ ਨੂੰ ਆਪਾਂ ਅੰਦਰ ਹੀ ਚਿਟਕਣੀਆਂ ਲਾ ਦਿੰਦੇ ਆ, ਚਿਟਕਣੀਆਂ।
ਓਏ, ਓ ਨਾ ਯਾਰ।
ਇਹਨੂੰ ਪਿੰਜਰੇ 'ਚ ਤਾੜਤਾ ਮੰਗਾ। ਨਹੀਂ ਨਹੀਂ ਗਾਇਸ, ਆਪਾਂ ਕੱਢਾਂਗੇ ਇਹਨੂੰ ਬਾਹਰ ਹੀ।
कैसा लगा मेरा मजाक?
ਸੋ ਹਾਂਜੀ, ਕਾਫੀ ਹੱਦ ਤੱਕ ਸਾਫ਼ ਹੋ ਗਿਆ, ਤੁਸੀਂ ਚੈੱਕ ਕਰ ਸਕਦੇ ਜੀ ਅੰਦਰੋਂ।
Check, check.
ਸੋ ਉਹ ਗੁਰਤਾਜ ਸਾਰਾ ਜਾਲੀ ਤੇ, ਚਲੋ ਉਹ ਤੇ ਨਿਕਲ ਜੂਗਾ ਨਾ। ਤੇ ਥੱਲੇ ਰੱਖ ਦਈਏ। ਸਰਤਾਜ, ਇਹਨਾਂ ਨੂੰ ਮਾੜਾ ਜਿਹਾ ਥੱਲੇ ਕੈਮਰਾ ਕਰਕੇ ਕਰੀਬ ਦਿਖਾ ਦੀਂ। ਸੋ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ ਗੁਰਤਾਜ ਨੇ ਕਿਵੇਂ ਸਾਫ਼ ਇੱਧਰ ਐ ਵਧੀਆ ਕਰਤਾ ਹੋਇਆ।
ਸੋ ਗੁੱਤਾ ਇੱਕ ਗੱਲ ਗੁੱਤਾ ਇਹ ਨਹੀਂ ਯਾਰ, ਮਾੜਾ ਜਿਹਾ ਮੈਂ ਉਧਰੋਂ ਮਾੜੀ ਕਰਦਾ। ਸੋ ਹਾਂਜੀ ਗਾਇਸ, ਪਹਿਲਾਂ ਇਹਨੂੰ ਆਪਾਂ ਕੱਸ ਲਈਏ। ਤੋ ਹੁਣ ਆ ਤੁਸੀਂ ਇੱਥੇ ਵੇਖ ਸਕਦੇ ਜੀ ਵੀਡੀਓ 'ਚ ਇੱਕ ਵਾਰੀ ਕਿ ਕਿੰਨਾ ਕੁ ਇੱਥੇ ਗੰਦ ਪਿਆ ਹੋਇਆ। ਸੋ ਇੱਕ ਵਾਰੀ ਇੱਥੇ ਤੁਹਾਨੂੰ ਸਫਾਈ ਕਰਕੇ ਫਿਰ ਮਿਲਦੇ ਹਾਂ।
ਮਨਵੀਰਾ ਥੱਲੇ ਗਿਆ ਵਾ, ਪਤਾ ਨਹੀਂ ਕੈਂਚੀ ਕੁੰਚੀ ਲੈਣ ਗਿਆ ਵਾ ਤੇ ਪੂਰਾ ਕਲਪ ਕੇ ਗਿਆ ਵਾ, ਪਤਾ ਨਹੀਂ ਆ ਕੱਟ ਕੁੱਟ ਕੇ ਗਿਆ ਮੇਰੇ ਹਿਸਾਬ ਨਾਲ ਤੇ ਮੇਰੇ ਮੀਂਹ ਲਈ ਪਾ ਕੇ ਗਿਆ। ਮੈਂ ਤੇ ਹੁਣ ਜਦੋਂ ਮੀਂਹ ਆਇਆ ਕਰੂਗਾ, ਇਹ ਪਾ ਕੇ ਜਾਇਆ ਕਰੂੰਗਾ। ਡੀਂ ਚੁੜੀ।
कौन है ये लोग? कहाँ से आते हैं ये?
ਸੋ ਹਾਂਜੀ ਗਾਇਸ, ਆਜੋ ਤੁਹਾਨੂੰ ਮਾੜਾ ਜਿਹਾ ਕਬੂਤਰਾਂ ਦੀ ਵੀ ਝਲਕ ਵਿਖਾ ਦਿੰਨੇ ਆ। ਸੋ ਕਈ ਵਾਰ ਕਮੈਂਟ ਆ ਜਾਂਦਾ ਕਿ ਆਪਣੇ ਪਿਜਨਸ ਰੋਜ਼ ਵਿਖਾਇਆ ਕਰੋ। ਸੋ ਆਜੋ ਤੁਹਾਨੂੰ ਉਹ ਵੀ ਵਿਖਾ ਦਿੰਦੇ ਹਾਂ।
ਸੋ ਹਾਂਜੀ ਗਾਇਸ, ਅੱਧੇ ਕਬੂਤਰ ਆਪਣੇ ਬਾਹਰ ਤੁਰੇ ਫਿਰਦੇ ਆ, ਚੈੱਕ ਕਰ ਸਕਦੇ ਜੀ। ਸੋ ਅੱਧੇ ਖੁੱਡੇ ਦੇ ਅੰਦਰ ਆ। ਸੋ ਬੱਚਾ ਵੀ ਕਾਫੀ ਵੱਡਾ ਹੋ ਚੁੱਕਿਆ ਹੈ।
ਜੀ ਗਾਇਸ, ਗੁੱਤਾ ਇਹ ਖੁੱਡੇ ਦੇ ਉੱਤੇ ਚੜ੍ਹਿਆ ਹੋਇਆ, ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਇਹ ਕੰਮ ਘੱਟ ਕਰ ਰਿਹਾ ਹੁਣ ਤੇ ਗੱਲਾਂ ਜ਼ਿਆਦਾ।
भाई, मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक।
ਇਹਨੂੰ ਅੰਦਰ ਸੈਟਿੰਗ ਕਰ ਗੁੱਤਾ, ਛੇਤੀ ਕਰੀਂ ਯਾਰ, ਪਤਾ ਕਿਉਂ? ਇਸ ਇੱਕ ਸੈਟਿੰਗ ਕਰਕੇ ਸਾਰੀ ਐ ਖੁੱਡੇ ਨੂੰ ਇੱਕ ਜਗ੍ਹਾ ਸੈੱਟ ਕਰਕੇ ਤੁਸੀਂ ਕਮੈਂਟ 'ਚ, ਤੁਹਾਨੂੰ ਪਹਿਲਾਂ ਵੀ ਕਿਹਾ ਹੋਇਆ, ਜ਼ਰੂਰ ਦੱਸਿਓ ਕਿ ਕਿੱਧਰ ਸੈਟਿੰਗ ਕਰਨੀ ਹੈ। ਤੇ ਤੁਹਾਨੂੰ ਇੱਕ ਵਾਰੀ ਸੈਟਿੰਗ ਕਰਕੇ ਫਿਰ ਮਿਲਦੇ ਹਾਂ, ਵਿਖਾ ਦਾਂਗੇ ਕਿਵੇਂ। ਸੋ ਹਾਂਜੀ ਗਾਇਸ, ਜਿਵੇਂ ਕਿ ਆਪਣੀ ਸਫਾਈ ਹੋ ਚੁੱਕੀ ਆ। ਸੋ ਸਰਤਾਜ, ਇੱਧਰ ਕੈਮਰਾ ਕਰਕੇ ਇੱਧਰ ਵਿਖਾ ਦੇ। ਸੋ cage ਵੀ ਲੱਗ ਗਿਆ ਵਾ। ਸੋ ਅੱਗੇ ਆ ਕੇ ਵਿਖਾ ਦੇ ਕੇਜ ਦੇ ਵਿੱਚ ਆਪਾਂ। ਕੇਜ ਦੇ ਅੰਦਰੋਂ ਵੀ ਆਪਾਂ ਸਫਾਈ ਕਰਤੀ ਆ ਤੇ ਇੰਨਾ ਕੁ ਕੂੜਾ ਤੇ ਇਹ ਹੁਣ ਲਿਫਾਫੇ 'ਚ ਪਾ ਦਾਂਗੇ। ਸੋ ਗਾਇਸ, ਕੱਲ੍ਹ ਤੁਹਾਨੂੰ ਫਿਰ ਮਿਲਾਂਗੇ ਨਵੇਂ ਵਲੌਗ ਨਾਲ। ਸੋ ਸਾਰਿਆਂ ਨੇ, ਸੋ ਗਾਇਸ, ਕਮੈਂਟਾਂ 'ਚ ਜ਼ਰੂਰ ਦੱਸ ਦਿਓ ਇਹਨੂੰ ਆਪਾਂ ਐਂ ਹੀ ਰੱਖੀਏ ਜਾਂ ਇੱਧਰ ਨੂੰ ਕਰ ਦਈਏ। ਸੋ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰਾਂਗੇ, ਤੇ ਜੇ ਇੱਧਰ ਹੀ ਬੈਟਰ ਲੱਗਦਾ ਫਿਰ ਆਪਾਂ ਇੱਧਰ ਹੀ ਰਹਿਣ ਦਾਂਗੇ। ਤੇ ਤੁਸੀਂ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ। ਤੇ ਜਿਵੇਂ ਜਿਵੇਂ ਆਪਣੀ ਤੁਹਾਨੂੰ ਸਬਸਕ੍ਰਾਈਬਰ ਵਾਲੀ ਗੱਲ ਕਹੀ ਹੈ, ਸੋ ਪਿਆਰ ਦਿੰਦੇ ਰਹਿਣਾ। ਸੋ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਨਾਲ।